ਅੱਜ ਹੁਸ਼ਿਆਰਪੁਰ ਦੇ DC ਦਫ਼ਤਰ ਬਾਹਰ ਕਿਸਾਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਦਿਆਂ ਹੋਇਆਂ ਪੰਜਾਬ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕਿਸਾਨਾਂ ਵੱਲੋਂ ਇੱਕ ਰੋਸ ਮਾਰਚ ਡੀਸੀ ਦਫ਼ਤਰ ਤੱਕ ਕੱਢਿਆ ਗਿਆ ਤੇ ਇਸ ਦੌਰਾਨ ਇੱਕ ਮੰਗ ਪੱਤਰ ਡੀਸੀ ਕੋਮਲ ਮਿੱਤਲ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਭੇਜਿਆ। ਮੀਡੀਆ ਨਾਲ ਗੱਲਬਾਤ ਦੌਰਾਨ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਨੇ ਕਿਹਾ ਕਿ ਪਿਛਲੇ ਸਾਲ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਗੰਨੇ ਦੀ ਫਸਲ ਦੀ ਅਦਾਇਗੀ ਨਾਲ-ਨਾਲ ਹੀ ਕਰ ਦਿੱਤੀ ਗਈ ਸੀ, ਪਰੰਤੂ ਇਸ ਵਾਰ ਸਰਕਾਰ ਵੱਲੋਂ ਅਜੇ ਤੱਕ ਕਿਸਾਨਾਂ ਦੇ ਖਾਤੇ 'ਚ ਇੱਕ ਵੀ ਪੈਸਾ ਨਹੀਂ ਪਾਇਆ ਗਿਆ, ਜਿਸ ਕਾਰਨ ਕਿਸਾਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਕਿਸਾਨ ਧਰਨੇ ਲਾਉਣ ਦੀ ਚੇਤਾਵਨੀ ਦਿੰਦੇ ਨੇ ਤਾਂ ਮੁੱਖ ਮੰਤਰੀ ਵੱਲੋਂ ਮੀਟਿੰਗ ਸੱਦ ਲਈ ਜਾਂਦੀ ਹੈ, ਪਰੰਤੂ ਮੀਟਿੰਗਾਂ ਤੋਂ ਬਾਅਦ ਵੀ ਮੁੱਖ ਮੰਤਰੀ ਆਪਣੇ ਵਾਅਦਿਆਂ ਤੇ ਖਰਾ ਨਹੀਂ ਉਤਰਦਾ, ਜਿਸ ਕਾਰਨ ਮਜਬੂਰੀ ਬਸ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪੈਂਦਾ ਹੈ। ਉਹਨਾਂ ਕਿਹਾ ਕਿ ਜਦੋਂ ਗੱਲ ਕੇਂਦਰ ਸਰਕਾਰ ਦੀ ਹੁੰਦੀ ਹੈ ਤਾਂ ਭਗਵੰਤ ਮਾਨ ਆਪਣੇ ਆਪ ਨੂੰ ਬਹੁਤ ਜ਼ਿਆਦਾ ਕਿਸਾਨ ਹਿਤੈਸ਼ੀ ਦੱਸਦੇ ਨੇ, ਪਰੰਤੂ ਕੇਂਦਰ ਸਰਕਾਰ ਦੇ ਨਾਲ-ਨਾਲ ਪੰਜਾਬ ਸਰਕਾਰ ਵੀ ਕਿਸਾਨਾਂ ਦੀ ਅਜਿਹੀ ਹਾਲਤ ਲਈ ਬਰਾਬਰ ਦੀ ਜ਼ਿੰਮੇਵਾਰ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਗੰਨੇ ਦਾ ਜਿਹੜਾ ਸੀਜ਼ਨ ਆ ਤੇਈ ਚੌਵੀ ਦਾ, ਤਕਰੀਬਨ ਮਿੱਲਾਂ ਵੱਲੋਂ ਤੇ ਕਿਸਾਨਾਂ ਨੇ ਆਪਣਾ ਗੰਨਾ ਸਿੱਟ ਕੇ ਤਕਰੀਬਨ ਮੁਕੰਮਲ ਕਰ ਲਿਆ, ਥੋੜਾ ਬਹੁਤਾ ਦੋ ਚਾਰ ਦਿਨ ਦਾ ਸੀਜ਼ਨ ਰਹਿ ਗਿਆ। ਸੋ ਪੰਜਾਬ ਸਰਕਾਰ ਦੀ ਵੱਡੀ ਨਲਾਇਕੀ ਇੱਥੇ ਸਾਹਮਣੇ ਆਈ ਹੈ। ਪਿਛਲੇ ਸੀਜ਼ਨ ਦੌਰਾਨ ਵੀ ਇਸੇ ਪੰਜਾਬ ਸਰਕਾਰ ਦੀ ਸਰਕਾਰ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੀ, ਪਰ ਉਹਨਾਂ ਨੇ ਪਿਛਲੀ ਵਾਰੀ ਨਾਲੋਂ ਨਾਲ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਜਿਹੜੀ ਰਾਸ਼ੀ ਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਈ ਗਏ। ਪਰ ਇਸ ਸਰਕਾਰ ਦੀ ਜਿਹੜੀ ਆ ਚੁੱਪੀ, ਇਸ ਸਰਕਾਰ ਦਾ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਨਾ ਖੜੇ ਹੋਣਾ, ਸੋ ਇਸ ਸਰਕਾਰ ਦੀ ਜਿਹੜੀ ਵੱਡੀ ਨਲਾਇਕੀ ਆ ਉਹ ਇਹ ਆ ਕਿ ਪੂਰਾ ਸੀਜ਼ਨ ਖਤਮ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਇੱਕ ਵੀ ਧੇਲਾ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਗਿਆ। ਸੋ ਅਸੀਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਸੋ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਆ, ਇਹ ਜਿਹੜਾ ਅੰਦੋਲਨ ਸ਼ੁਰੂ ਕੀਤਾ ਆ ਪੰਜਾਬ ਸਰਕਾਰ ਦੇ ਖਿਲਾਫ। ਸੋ ਅਸੀਂ ਨਹੀਂ ਸੀ ਚਾਹੁੰਦੇ ਕਿ ਇਹ ਅੰਦੋਲਨ ਸ਼ੁਰੂ ਕਰੀਏ। ਆ ਪਿਛਲੇ ਇਸ ਸੀਜ਼ਨ ਦੇ ਦੌਰਾਨ ਜਦੋਂ ਮਿਲ ਦੀ ਸਟਾਰਟਿੰਗ ਹੋਈ ਸੀ, ਉਸ ਵੇਲੇ ਚਾਰ ਦਿਨ ਧਰਨਾ ਲਾਇਆ ਸੀ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਧਰਨਾ ਨਾ ਲਾਇਓ, ਲੋਕਾਂ ਨੂੰ ਪਰੇਸ਼ਾਨ ਨਾ ਕਰਿਓ, ਅਸੀਂ ਤੁਹਾਡੇ ਨਾਲ, ਸਾਡੇ ਨਾਲ ਬੈਠ ਕੇ ਗੱਲਬਾਤ ਕਰਿਓ। ਸੋ ਅਸੀਂ ਕਈ ਵਾਰੀ ਮੰਗ ਪੱਤਰ ਭੇਜ ਭੇਜ ਦਿੱਤੇ ਆ ਮੁੱਖ ਮੰਤਰੀ ਸਾਹਿਬ ਨੂੰ, ਪਰ ਉਹਨਾਂ ਨੇ ਸਾਡੀ ਮੰਗ ਤੇ ਗੌਰ ਨਹੀਂ ਕੀਤਾ। ਸੋ ਅਖੀਰਲੀ ਵਾਰ ਅੱਜ ਡੀਸੀ ਸਾਹਿਬ ਹੁਸ਼ਿਆਰਪੁਰ ਦੇ ਕੋਲ ਇੱਥੇ ਆਏ ਆ। ਸੋ ਇੱਥੇ ਉਹਨਾਂ ਦਾ ਪੁਤਲਾ ਵੀ ਸਾੜਿਆ। ਸੋ ਅੱਜ ਮੰਗ ਪੱਤਰ ਵੀ ਦੇਣਾ ਕਿ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਪਹੁੰਚਾ ਦਿਓ ਕਿ ਅਸੀਂ ਲੋਕਾਂ ਨੂੰ ਤੰਗ ਨਾ ਕਰੀਏ, ਅਸੀਂ ਸੜਕਾਂ ਨਾ ਰੋਕੀਏ, ਰੇਲ ਗੱਡੀਆਂ ਨਾ ਰੋਕੀਏ। ਜਿਹੜਾ ਤੁਸੀਂ ਵਾਅਦਾ ਕੀਤਾ ਸੀ ਨੋਟੀਫਿਕੇਸ਼ਨ ਦੇ ਹਿਸਾਬ ਦੇ ਨਾਲ ਮਿੱਲਾਂ ਚੱਲਣ ਤੋਂ ਪਹਿਲਾਂ, ਉਹ ਜਿਹੜੀ ਪਚਵੰਜਾ ਰੁਪਏ ਪੰਜਾਹ ਪੈਸੇ ਰਾਸ਼ੀ ਹੈ ਉਹ ਟਾਈਮ ਦੇ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ। ਸੋ ਕਿਸਾਨਾਂ ਨੂੰ ਤੇ ਹੜ੍ਹਾਂ ਦੀ ਵੀ ਪਹਿਲਾਂ ਮਾਰ ਪਈ ਆ, ਸੋ ਐਤਕੀ ਆ ਹਨੇਰੀ ਝੱਖੜ ਗੜੇ ਪਏ ਆ, ਕਣਕਾਂ ਤੇ ਵੀ ਮਾਰ ਪੈ ਗਈ ਆ। ਸੋ ਮੁਆਵਜ਼ਾ ਤਾਂ ਕੀ ਪੰਜਾਬ ਸਰਕਾਰ ਨੇ ਦੇਣਾ, ਸਾਡੀ ਜਿਹੜਾ ਕੀਤਾ ਹੋਇਆ ਵਾਅਦਾ, ਸਾਡੀ ਜਿਹੜੀ ਰਾਸ਼ੀ ਆ ਉਹ ਸਾਡੇ ਖਾਤਿਆਂ ਦੇ ਵਿੱਚ ਪਾਈ ਜਾਵੇ।
ਚੌਹਾਨ ਸਾਹਿਬ, ਜਦੋਂ ਕੇਂਦਰ ਸਰਕਾਰ ਦੀ
ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਅੱਗੇ ਕੀ ਹੋਏਗਾ ਆਪਣਾ?
ਦੇਖੋ, ਅਸੀਂ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ ਸਾਡੀ, ਆ ਦੇਖਦੇ ਹਾਂ ਦੋ ਚਾਰ ਦਸ ਦਿਨ, ਨਹੀਂ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਅੰਦੋਲਨ ਦਾ ਜਿਹੜਾ ਐਲਾਨ ਕਰਾਂਗੇ।
ਜਦੋਂ ਕੇਂਦਰ ਸਰਕਾਰ ਦੀ ਗੱਲ ਆਉਂਦੀ ਹੈ ਤਾਂ ਉਸ ਵਕਤ ਤਾਂ ਭਗਵੰਤ ਮਾਨ ਬਹੁਤ ਹਮਦਰਦੀ ਦਿਖਾਉਂਦੇ ਆ, ਸਾਡੇ ਪੰਜਾਬ ਹੈ, ਹੁਣ ਵੀ ਇੱਥੇ ਮੋਰਚਾ ਲੱਗਾ ਹੋਇਆ ਹੈ, ਮੁੱਖ ਮੰਤਰੀ ਪ੍ਰਧਾਨ ਮੰਤਰੀ ਕੁਝ ਨਹੀਂ ਕਰਦੇ, ਪੂਰੇ ਬੇਸ਼ਰਮ ਹੋ ਚੁੱਕੇ ਨੇ। ਦੂਜੇ ਪਾਸੇ ਆਪਣੇ ਆਪਣੀਆਂ ਇਹਨਾਂ ਦੀਆਂ ਦੋਗਲੀਆਂ ਨੀਤੀਆਂ ਨੇ ਉਹੀ।
ਦੇਖੋ, ਜਿਹੜੀ ਦੋਗਲੀ ਨੀਤੀ ਉਹੀ ਸਾਹਮਣੇ ਆਈ ਆ। ਇੱਕ ਪਾਸੇ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ, ਪੰਜਾਬ ਦੇ ਨਾਲ ਖੜਾ, ਪੰਜਾਬ ਦਾ ਵਕੀਲ ਆ। ਸੋ ਜੇ ਪੰਜਾਬ ਦੀਆਂ ਮੰਗਾਂ ਦੀ ਗੱਲ ਕਰਦੇ ਆ, ਸੋ ਪੰਜਾਬ ਦੀਆਂ ਮੰਗਾਂ ਦੇਖੋ, ਕਰਜ਼ਾ ਤੇ ਇਹ ਵੀ ਮਾਫ ਕਰ ਸਕਦੇ ਸੀ, ਐਮਐਸਪੀ ਤੇ ਇਹਨਾਂ ਦੀ ਬੀਬੀ ਵੀ ਕਹਿੰਦੀ ਸੀ ਦੇ ਦਾਂਗੇ ਪੰਜ ਮਿੰਟ 'ਚ।
ਪੰਜ ਮਿੰਟ ਚ ਦੇ ਦਾਂਗੇ।
ਸਟੇਟ ਸਰਕਾਰ ਕੁਛ ਕੁ ਫਸਲਾਂ ਤੇ ਐਮਐਸਪੀ ਦੇ ਸਕਦੀ, ਉਹ ਦੇ ਸਕਦੇ ਆ, ਕਰਜ਼ਾ ਮਾਫ ਵੀ ਕਰ ਸਕਦੇ ਆ। ਸੋ ਵੱਡੀ ਗੱਲ ਤਾਂ ਇਹ ਕਿ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਗੰਨਿਆਂ ਦੀ ਪੇਮੈਂਟ ਪਾਉਣ ਦਾ, ਉਹ ਹਾਲ ਤੱਕ ਨਹੀਂ ਦਿੱਤਾ। ਹੜ੍ਹਾਂ ਦੀ ਮਾਰ ਪਿੱਛੇ ਪਈ ਆ, ਸੋਕੇ ਦੀ ਮਾਰ ਪਈ ਆ, ਉਹ ਮੁਆਵਜ਼ਾ ਨਹੀਂ ਦਿੱਤਾ। ਕਿਤੇ ਨਾ ਕਿਤੇ ਅੱਜ ਸ਼ੱਕ ਦੇ ਦਾਇਰੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਆ ਗਏ ਆ। ਸੋ ਜਿਹੜੀ ਵਿਚੋਲਗਿਰੀ ਵੀ ਕਰ ਰਿਹਾ ਸੀ, ਉਹ ਵੀ ਤੱਥ ਲੋਕਾਂ ਦੇ ਸਾਹਮਣੇ ਛੇਤੀ ਆ ਜਾਣਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.